ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਦਾਸ ਤੋਂ ਪਹਿਲਾਂ ਸਾਰੇ ਹੀ ਮੇਰੇ ਤੋਂ ਸੀਨੀਅਰ ਪ੍ਰਚਾਰਕ, ਸਿੱਖ ਪੰਥ ਨਾਲ ਸੰਬੰਧਿਤ ਰੱਖਣ ਵਾਲੇ ਗੁਰਸਿੱਖਾਂ ਪਾਸੋਂ ਉਹਨਾਂ ਜਲਾਵਤਨੀ ਯੋਧਿਆਂ ਦੇ ਜੀਵਨ ਬਾਰੇ ਬਹੁਤ ਕੁਝ ਸਰਵਣ ਕਰ ਲਿਆ। ਸੋ ਮੈਂ ਕੇਵਲ 1 ਮਿੰਟ ਦੇ ਵਿੱਚ ਹੀ ਆਪ ਸੰਗਤ ਤੋਂ ਆਗਿਆ ਲੈ ਲੈਣੀ ਹੈ। ਸਾਨੂੰ ਜਿੰਨਾ ਕੁ ਸਮਾਂ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ, ਜ਼ਿਕਰ ਹੋਇਆ ਭਾਈ ਲਖਵੀਰ ਸਿੰਘ ਜੀ ਰੋਡੇ ਦਾ, ਭਾਈ ਹਰਵੀਰ ਸਿੰਘ ਜੀ PhD, ਜਿਨ੍ਹਾਂ ਨੂੰ ਪਿਛਲੇ ਸਮੇਂ ਵਿੱਚ ਸ਼ਹੀਦ ਕਰ ਦਿੱਤਾ ਗਿਆ। ਸੋ ਇਹ ਵਿਚਾਰਾਂ ਟੀਵੀ ਤੇ ਜਾਂ ਆਮ ਸੋਸ਼ਲ ਮੀਡੀਆ ਤੇ ਸੰਗਤ ਨਾਲ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ, ਪਰ ਜੋ ਕੁਝ ਉਹਨਾਂ ਦੇ ਮਨ ਦਾ ਦਰਦ ਸੀ ਕੌਮ ਤੇ ਪੰਥ ਪ੍ਰਤੀ, ਉਹ ਜਦੋਂ ਤੁਸੀਂ ਕੋਲ ਬਹਿ ਕੇ ਵਿਚਾਰ ਕਰਦੇ ਤੇ ਫਿਰ ਪਤਾ ਲੱਗਦਾ। ਮੈਨੂੰ ਖਿਮਾ ਕਰਿਓ, ਆਪਾਂ ਇਕੱਠੇ ਹੋ ਕੇ ਬੈਠਦੇ ਹਾਂ ਤੇ ਸਾਡੇ ਆਪਣੇ ਆਮ ਜੀਵਨ ਦੀਆਂ ਗੱਲਾਂ ਚੱਲ ਪੈਂਦੀਆਂ। ਫਲਾਣੇ ਨੇ ਆਹ ਕਹਿ ਲਿਆ ਜੀ, ਫਲਾਣੇ ਨੂੰ ਫਲਾਣੇ ਨੇ ਆਹ ਜਵਾਬ ਦੇ ਦਿੱਤਾ। ਪਰ ਉਹਨਾਂ ਯੋਧਿਆਂ ਦੇ ਜੀਵਨ ਦੇ ਵਿੱਚੋਂ ਜੋ ਮੈਂ ਸਿੱਖਿਆ ਵੀ ਜਦੋਂ ਕੋਲ ਬਹਿੰਦੇ ਹਾਂ ਤੇ ਕੇਵਲ ਕੌਮ ਤੇ ਪੰਥ ਦੀ ਗੱਲ। ਤੇ ਇੱਥੋਂ ਤੱਕ ਭਾਈ ਲਖਵੀਰ ਸਿੰਘ ਹੁਣਾਂ ਨੇ ਬਚਨ ਕੀਤਾ, ਕਹਿੰਦੇ ਸਾਡੀ ਜ਼ਿੰਦਗੀ ਤਾਂ ਲੱਗ ਗਈ, ਹੁਣ ਨੌਜਵਾਨਾਂ ਦੀ ਵਾਰੀ ਆ, ਤਕੜੇ ਹੋ ਕੇ ਪੰਥ ਤੇ ਕੌਮ ਦੀ ਸੇਵਾ ਕਰੋ, ਪਰਵਾਹ ਨਾ ਕਰੋ, ਮਹਾਰਾਜ ਸੱਚੇ ਪਾਤਸ਼ਾਹ ਸਿਰ ਤੇ ਹੱਥ ਰੱਖਣਗੇ। ਤੇ ਮੈਂ ਬਚਨ ਕੀਤਾ, ਮੈਂ ਕਿਹਾ ਜੀ ਸਮਾਂ ਬੜਾ ਔਖਾ, ਬਹੁਤ ਕੁਝ ਐਸਾ ਵਿਚਰ ਰਿਹਾ ਵੀ ਜਿਹਨੂੰ ਵੇਖ ਕੇ ਕਈ ਵਾਰੀ ਮਨ ਡੋਲ ਜਾਂਦੇ ਆ ਜਾਂ ਮਨ 'ਚ ਦੁਬਿਧਾ ਪੈ ਜਾਂਦੀ ਆ ਵੀ ਕਿਹਨੂੰ ਸੁਣੀਏ ਤੇ ਕਿਹਨੂੰ ਨਾ ਸੁਣੀਏ। ਕਹਿੰਦੇ ਤੁਸੀਂ ਫਿਕਰ ਨਾ ਕਰੋ, ਜਿਹਦਾ ਪੰਥ ਆ ਉਹਨੇ ਆਪੇ ਹੀ ਰਾਹ ਦੇ ਦੇਣਾ। ਗੱਲ ਭਰੋਸੇ ਤੇ ਵਿਸ਼ਵਾਸ ਦੀ ਹੈ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਯੋਧਿਆਂ ਨੂੰ ਯਾਦ ਕਰੀਏ। ਤੇ ਜਿੱਥੋਂ ਤੱਕ ਤਸਵੀਰਾਂ ਦੀ ਗੱਲ ਆਈ ਹੈ, ਸ਼੍ਰੋਮਣੀ ਕਮੇਟੀ ਨੂੰ ਕਹਿਣ ਦੀ ਗੱਲ ਆਈ ਹੈ, ਭਾਈ ਆਪਣਾ ਫਰਜ਼ ਬਣਦਾ ਜ਼ਰੂਰ ਆਪਾਂ ਕਰੀਏ। ਪਰ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਾਡੇ ਕੋਲ ਸੁਪਰੀਮ ਸਿੱਖ ਕੌਂਸਲ ਹੈ, ਗੁਰਦੁਆਰਾ ਸਿੱਖ ਕੌਂਸਲ ਹੈ, ਸਾਡੀਆਂ ਆਪਣੀਆਂ ਜਥੇਬੰਦੀਆਂ ਨੇ, ਗੁਰਦੁਆਰਿਆਂ ਦਾ ਪ੍ਰਬੰਧ ਸਾਡੇ ਕੋਲ ਹੈ, ਤੇ ਘੱਟ ਤੋਂ ਘੱਟ ਗੁਰੂ ਘਰਾਂ 'ਚ ਤਸਵੀਰਾਂ ਤਾਂ ਆਪਾਂ ਆਪ ਹੀ ਲਾ ਸਕਦੇ ਹਾਂ। ਤੇ ਜੇ ਆਪਾਂ ਸ਼ੁਰੂਆਤ ਕਰ ਲਈਏ ਵੀ ਸਭ ਤੋਂ ਪਹਿਲਾਂ ਇੰਗਲੈਂਡ ਦੀ ਧਰਤੀ ਤੋਂ ਅਸੀਂ ਆਪਣੇ ਗੁਰੂ ਘਰਾਂ ਦੇ ਅੰਦਰ ਉਹਨਾਂ ਯੋਧਿਆਂ ਦੀਆਂ ਤਸਵੀਰਾਂ ਲਾ ਦਈਏ, ਇਕੱਠੇ ਹੋ ਕਰਕੇ ਸੁਨੇਹਾ ਦਈਏ ਵੀ ਭਾਈ ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਲਈ ਤਿਆਰ ਆ, ਤੇ ਹੋ ਸਕਦਾ ਭਾਈ ਦੇਖ ਕੇ ਉਹਨਾਂ ਦਾ ਵੀ ਮਨ ਬਣ ਜਾਏ। ਸੋ ਇੰਨੀ ਕੁ ਮੇਰੀ ਬੇਨਤੀ ਹੈ, ਸ਼ੁਰੂਆਤ ਆਪਾਂ ਕਰੀਏ। ਸੋ ਨਾਲ ਹੀ ਦਾਸ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖ ਦਮਦਮੀ ਟਕਸਾਲ ਵੱਲੋਂ ਆਪ ਸੰਗਤਾਂ ਨੂੰ ਉਹਨਾਂ ਯੋਧਿਆਂ ਦੀ ਯਾਦ ਮਨਾਉਂਦਿਆਂ ਹੋਇਆਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਸੋ ਬਾਬਾ ਜੀ ਅਵਤਾਰ ਸਿੰਘ ਜੀ ਦਲ ਬਾਬਾ ਬਿਧੀ ਚੰਦ ਵੱਲੋਂ ਆਏ ਹਨ। ਸੋ ਮੈਂ ਬਹੁਤਾ ਸਮਾਂ ਨਾ ਲਵਾਂ, ਜਦੋਂ ਵੀ ਕਿਤੇ ਦਰਸ਼ਨ ਕਰੀਏ, ਖਾਸ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਂਪੁਰਸ਼ਾਂ ਵੱਲੋਂ ਬੜਾ ਪਿਆਰ ਦਿੱਤਾ ਜਾਂਦਾ। ਸੋ ਮੈਂ ਦੋਵੇਂ ਹੱਥ ਜੋੜ ਕਰਕੇ ਮਹਾਂਪੁਰਸ਼ਾਂ ਨੂੰ ਜੀ ਆਇਆਂ ਨੂੰ ਕਹਿੰਦਾ ਹੋਇਆ ਆਪਣੀਆਂ ਗਲਤੀਆਂ ਭੁੱਲਾਂ ਦੀ ਆਪ ਜੀ ਤੋਂ ਖਿਮਾ ਮੰਗਦਾ। ਧੰਨਵਾਦ ਹੈ ਜੋ ਆਪ ਸੰਗਤਾਂ ਨੇ ਸਰਵਣ ਕੀਤਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।